ਦੋਸਤੋ, ਕੁਕਿੰਗ ਰਸੋਈ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਜੀ। ਅੱਜ ਅਸੀਂ ਬਣਾਉਣ ਲੱਗੇ ਹਾਂ ਚੌਲਾਂ ਦੀ ਪਿੰਨੀਆਂ। ਤੇ ਚਲੋ ਸ਼ੁਰੂ ਕਰਨੇ ਆ ਵੀਡੀਓ। ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। ਤੇ ਜਿਹੜਾ ਚੈਨਲ ਤੇ ਪਹਿਲੀ ਵਾਰ ਆਇਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮੈਂ ਲਿਆ ਹੈ ਅੱਧਾ ਕਿਲੋ ਚੌਲਾਂ ਦਾ ਆਟਾ। ਆਟੇ ਨੂੰ ਆਪਾਂ ਸਿਮ ਗੈਸ ਤੇ ਭੁੰਨ ਲਾਂਗੇ 5 ਮਿੰਟ ਲਈ। ਤੁਸੀਂ ਇਹਨੂੰ ਸਿਮ ਗੈਸ ਉੱਪਰ ਹੀ ਭੁੰਨਣਾ ਆ, ਇਹਦਾ ਕਲਰ ਬਿਲਕੁਲ ਨਹੀਂ ਚੇਂਜ ਹੋਣ ਦੇਣਾ। ਹੁਣ ਪਾਵਾਂਗੇ ਇਹਦੇ 'ਚ ਆਪਾਂ ਦੇਸੀ ਘਿਓ। 4-5 ਚਮਚ ਦੇਸੀ ਘਿਓ ਦੇ ਪਾਣੇ ਆ ਇਹਦੇ ਵਿੱਚ। ਘਿਓ ਪਾ ਕੇ ਆਪਾਂ ਆਟੇ ਨੂੰ ਚੰਗੀ ਤਰ੍ਹਾਂ ਹੁਣ ਭੁੰਨਣੇ ਆ। ਆਟਾ ਸਾਡਾ ਭੁੱਜ ਗਿਆ ਤੇ ਇਹਨੂੰ ਅਸੀਂ ਦੂਸਰੇ ਬਰਤਨ ਵਿੱਚ ਕੱਢ ਲੈਂਦੇ ਹਾਂ। ਸੇਮ ਬਰਤਨ ਵਿੱਚ ਪਾਵਾਂਗੇ ਦੁਬਾਰਾ ਦੇਸੀ ਘਿਓ। ਇਹਦੇ 'ਚ ਪਾਵਾਂਗੇ ਅਸੀਂ ਡਰਾਈ ਫਰੂਟ। ਮੈਂ ਲਏ ਆ ਮਗਜ਼, ਟੂਠੀ, ਤਿਲ, ਸੌਂਗੀ ਤੇ ਖਜੂਰਾਂ। ਇਹਨਾਂ ਸਾਰਿਆਂ ਨੂੰ ਆਪਾਂ ਘਿਓ ਵਿੱਚ ਭੁੰਨਾਂਗੇ। ਘਿਓ ਵਿੱਚ ਸਾਰੇ ਡਰਾਈ ਫਰੂਟ ਆਪਾਂ ਪਾ ਦਾਂਗੇ। ਇਹਨੂੰ ਘਿਓ 'ਚ ਭੁੰਨ ਕੇ ਫਿਰ ਆਪਾਂ ਚੌਲਾਂ ਦੇ ਆਟੇ 'ਚ ਪਾਵਾਂਗੇ। ਪਿੰਨੀਆਂ ਫਿਰ ਬਹੁਤ ਜ਼ਿਆਦਾ ਸਵਾਦ ਬਣਦੀਆਂ ਨੇ। ਜਦੋਂ ਆਪਾਂ ਇਹ ਚੀਜ਼ਾਂ ਭੁੰਨ ਕੇ ਪਾਉਂਦੇ ਹਾਂ, ਪਿੰਨੀਆਂ ਦਾ ਸਵਾਦ ਬਹੁਤ ਜ਼ਿਆਦਾ ਵੱਧ ਜਾਂਦਾ ਹੈ। ਆਪਾਂ ਹੁਣ ਇਹਦੇ 'ਚ ਪਾ ਦਾਂਗੇ ਚੌਲਾਂ ਦੇ ਆਟੇ ਨੂੰ। ਆਟਾ ਪਾ ਕੇ 2-3 ਮਿੰਟ ਲਈ ਫਿਰ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ, ਤਾਂ ਜੋ ਡਰਾਈ ਫਰੂਟ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਹੋ ਜਾਣ। ਬਹੁਤ ਹੀ ਵਧੀਆ ਖੁਸ਼ਬੂ ਆਉਣੀ ਸ਼ੁਰੂ ਹੋ ਗਈ ਹੈ। ਜਦੋਂ ਕੋਈ ਚੀਜ਼ ਵਧੀਆ ਬਣਦੀ ਹੈ ਤਾਂ ਉਹਦੀ ਖੁਸ਼ਬੂ ਵੀ ਬਹੁਤ ਜ਼ਿਆਦਾ ਵਧੀਆ ਆਉਂਦੀ ਹੈ। ਆਪਾਂ ਇਹਨੂੰ 2 ਮਿੰਟ ਲਈ ਭੁੰਨ ਲਿਆ ਤਾਂ ਹੁਣ ਪਹਿਲੇ ਵਾਲੇ ਬਰਤਨ 'ਚ ਪਾ ਦਿੰਦੇ ਇਹਨੂੰ, ਕਿਉਂਕਿ ਇਹ ਬਰਤਨ ਛੋਟਾ ਹੈ ਤਾਂ ਅਸੀਂ ਖੁੱਲ੍ਹੇ ਬਰਤਨ 'ਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨੇ ਆ।
ਸੇਮ ਕੜਾਹੀ ਦੇ ਵਿੱਚ ਪਾਵਾਂਗੇ ਅੱਧੀ ਕੌਲੀ ਪਾਣੀ, ਇੱਕ ਚਮਚ ਪਾਵਾਂਗੇ ਸੌਂਫ। ਪਾਣੀ ਨੂੰ ਆਪਾਂ ਚੰਗੀ ਤਰ੍ਹਾਂ ਗੜਕਾ ਲੈਣੇ ਆ, ਇਹਦੇ ਵਿੱਚ ਸੌਂਫ ਦਾ ਫਲੇਵਰ ਪੂਰੀ ਤਰ੍ਹਾਂ ਆ ਜੇ। ਪਾਵਾਂਗੇ ਇਹਦੇ 'ਚ ਖੰਡ, ਇਹਦੇ 'ਚ ਪਾਵਾਂਗੇ ਸ਼ੱਕਰ ਤੇ ਇਹਦੀ ਵਧੀਆ ਜਿਹੀ ਅਸੀਂ ਚਾਸਨੀ ਤਿਆਰ ਕਰ ਲੈਂਦੇ ਹਾਂ। ਚਾਸਨੀ ਸਾਡੀ ਬਣ ਗਈ ਹੈ, ਇਹਨੂੰ ਵੀ ਮਟੀਰੀਅਲ ਦੇ ਉੱਪਰ ਪਾ ਦਾਂਗੇ। ਇੱਕ ਕੌਲੀ ਲੈਣਾ ਦੁੱਧ ਤੇ ਦੁੱਧ ਨੂੰ ਅਸੀਂ ਕੋਸਾ ਕਰ ਲਾਂਗੇ। ਤੁਸੀਂ ਮਲਾਈ ਵਾਲਾ ਦੁੱਧ ਲੈਣਾ ਆ। ਦੁੱਧ ਨੂੰ ਆਪਾਂ ਕੋਸਾ ਕਰ ਲੈਂਦੇ ਹਾਂ ਤੇ ਪਿੰਨੀਆਂ ਵਾਲੇ ਆਟੇ ਦੇ ਵਿੱਚ ਇਹਨੂੰ ਪਾਵਾਂਗੇ। ਦੁੱਧ ਸਾਡਾ ਕੋਸਾ ਹੋ ਗਿਆ।
ਮਟੀਰੀਅਲ ਦੇ ਵਿੱਚ ਦੁੱਧ ਆਪਾਂ ਪਾਤਾ ਤੇ ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇਹਦੀਆਂ ਪਿੰਨੀਆਂ ਵੱਟ ਲੈਂਦੇ ਹਾਂ। ਮੈਂ ਜਦੋਂ ਦੁੱਧ ਪਾਇਆ ਸੀ ਤੇ ਉਹ ਦਿਖਾਉਣਾ ਮੈਂ ਤੁਹਾਨੂੰ ਭੁੱਲ ਗਈ। ਤੇ ਹੁਣ ਇਹਨੂੰ ਹੱਥ ਨਾਲ ਚੰਗੀ ਤਰ੍ਹਾਂ ਮਿਕਸ ਕਰਕੇ ਇਹਦੀਆਂ ਪਿੰਨੀਆਂ ਵੱਟ ਲੈਂਦੇ ਹਾਂ। ਪਹਿਲਾਂ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਾਂਗੇ, ਫਿਰ ਇਸ ਦੀਆਂ ਪਿੰਨੀਆਂ ਬਣਾਵਾਂਗੇ।
ਤੁਸੀਂ ਦੁੱਧ ਨੂੰ ਨਾਲੋਂ ਨਾਲ ਪਾਇਓ। ਮੈਂ ਯਕਦਮ ਸਾਰਾ ਦੁੱਧ ਪਾਤਾ ਤੇ ਇਸ ਕਰਕੇ ਪਿੰਨੀਆਂ 'ਚ, ਯਾਨੀ ਕਿ ਮਟੀਰੀਅਲ 'ਚ ਮੇਰਾ ਦੁੱਧ ਜ਼ਿਆਦਾ ਹੋ ਗਿਆ। ਤੁਸੀਂ ਚੈੱਕ ਕਰਕੇ ਫਿਰ ਦੁੱਧ ਨੂੰ ਪਾਇਓ, ਯਕਦਮ ਸਾਰਾ ਦੁੱਧ ਨਾ ਪਾਇਓ।
ਤੁਸੀਂ ਇਹਨੂੰ ਗਰਮ ਗਰਮ ਹੀ ਬਣਾ ਲਿਓ, ਜਦੋਂ ਠੰਡੀਆਂ ਹੋ ਜਾਂਦੀਆਂ ਤੇ ਇਹ ਵੱਟੀਆਂ ਨਹੀਂ ਜਾਣਗੀਆਂ। ਤਾਂ ਦੇਖੋ, ਪਿੰਨੀਆਂ ਸਾਡੀਆਂ ਕਿੰਨੀਆਂ ਵਧੀਆ ਬਣਦੀਆਂ ਪਈਆਂ ਨੇ। ਤੇ ਇਸੇ ਤਰੀਕੇ ਨਾਲ ਤੁਸੀਂ ਸਾਰੀਆਂ ਪਿੰਨੀਆਂ ਨੂੰ ਵੱਟ ਲਿਓ। ਇਹਨੂੰ ਬਣਾਉਣਾ ਬਹੁਤ ਹੀ ਸਿੰਪਲ ਆ। ਤੇ ਸਰਦੀਆਂ 'ਚ ਮੈਂ ਹਰ ਤਰ੍ਹਾਂ ਦੀ ਪਿੰਨੀ ਬਣਾਈ ਹੈ। ਜੇ ਤੁਸੀਂ ਵੇਸਣ ਦੀ ਪਿੰਨੀ ਦੀ ਰੈਸਪੀ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਮੇਰੇ ਚੈਨਲ ਤੇ ਦੇਖ ਸਕਦੇ ਹੋ। ਅੱਜ ਮੈਂ ਬਣਾਉਣ ਡਈ ਹਾਂ ਚੌਲਾਂ ਦੀਆਂ ਪਿੰਨੀਆਂ, ਕਿਉਂਕਿ ਮਾਘੀ ਸੀ।
ਮਾਘੀ ਤੇ ਪੰਜਾਬ ਵਿੱਚ ਪਿੰਨੀਆਂ ਨੂੰ ਜ਼ਰੂਰ ਬਣਾਇਆ ਜਾਂਦਾ ਆ। ਮੈਂ ਫਸਟ ਟਾਈਮ ਚੌਲਾਂ ਦੀਆਂ ਪਿੰਨੀਆਂ ਨੂੰ, ਇਸ ਕਰਕੇ ਮੇਰੇ ਕੋਲੋਂ ਚੌਲਾਂ ਦੀਆਂ ਪਿੰਨੀਆਂ ਵਿੱਚ ਦੁੱਧ ਜ਼ਿਆਦਾ ਪੈ ਗਿਆ। ਤੁਸੀਂ ਦੁੱਧ ਨੂੰ ਘੱਟ ਹੀ ਰੱਖਿਓ ਜਾਂ ਤੁਸੀਂ ਦੁੱਧ ਨੂੰ ਸਕਿੱਪ ਕਰਕੇ ਜ਼ਿਆਦਾ ਘਿਓ ਪਾ ਲਿਓ। ਮੈਂ ਹਰ ਤਰ੍ਹਾਂ ਦੀਆਂ ਪਿੰਨੀਆਂ ਬਣਾਈਆਂ ਨੇ, ਵੇਸਣ ਦੀਆਂ, ਅਲਸੀ ਦੀਆਂ, ਮੂੰਗੀ ਦੀਆਂ, ਬਹੁਤ ਹੀ ਪਰਫੈਕਟ ਤੇ ਵਧੀਆ ਬਣੀਆਂ ਨੇ।
ਤੁਸੀਂ ਵੀ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਿਓ। ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। ਤੇ ਜਿਹੜਾ ਚੈਨਲ ਤੇ ਪਹਿਲੀ ਵਾਰ ਆਇਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦੇ ਬੈਲ ਬਟਨ ਨੂੰ ਜ਼ਰੂਰ ਪ੍ਰੈਸ ਕਰਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹਿਲੇ ਮਿਲ ਸਕੇ।